ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ ਪੰਜਾਬੀ ਤਾਲੀਮ ਦੇ ਵਿੱਚ। ਮੈਂ ਹਾਂ ਜੀ gagan firdausi, ਤੁਹਾਡਾ ਪੰਜਾਬੀ ਮੈਂਟਰ। ਸਵਾਗਤ ਕਰਦਾ ਜੀ। ਮੈਂ ਹਾਂ ਰਿਸਰਚ ਸਕਾਲਰ, ਪੰਜਾਬੀ ਵਿਭਾਗ, ਪੰਜਾਬੀ ਚੰਡੀਗੜ੍ਹ ਦੇ ਵਿੱਚ, NET, U G C NET, P S TET, C TET qualified ਹਾਂ ਜੀ। ਤੇ ਅੱਜ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ ਇੱਕ ਅਜਿਹੇ ਰਾਈਟਰ ਨੂੰ ਲੈ ਕੇ ਜਿਨ੍ਹਾਂ ਬਾਰੇ ਜੇ ਅਸੀਂ ਗੱਲ ਕਰੀਏ, ਜਿਨ੍ਹਾਂ ਦੀਆਂ ਰਚਨਾਵਾਂ ਬਾਰੇ ਗੱਲ ਕਰੀਏ ਤਾਂ ਬਹੁਤ, ਮੈਂ ਕਹਿਣਾ ਕਿ ਤੁਹਾਨੂੰ ਵਧੀਆ ਫੀਲ ਹੋਊਗਾ ਕਿ ਸਾਡੇ ਪੰਜਾਬੀ ਦੇ ਰਾਈਟਰ ਇੰਨੇ ਬਾਕਮਾਲ ਸੀਗੇ, ਇੰਨੀ ਕਾਬਲੀਅਤ ਹਾਸਲ ਰੱਖਦੇ ਸੀਗੇ, ਜਿਨ੍ਹਾਂ ਨੇ ਇੱਕ ਪ੍ਰੀਤਨਗਰ ਨਾਮ ਦਾ ਸ਼ਹਿਰ ਵਸਾ ਦਿੱਤਾ। ਅੱਜ ਅਜਿਹੇ ਵਿਅਕਤੀ ਬਾਰੇ ਗੱਲ ਕਰਨ ਜਾ ਰਹੇ ਹਾਂ, ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਜਿਹੜੇ ਖਿਆਲਾਤ ਸੀਗੇ ਬਹੁਤ ਹੀ ਬਾਕਮਾਲ ਸੀਗੇ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਇਹਨਾਂ ਨੂੰ ਪੜ੍ਹ ਕੇ, ਇਹਨਾਂ ਦੀਆਂ ਜ਼ਿੰਦਗਾਨੀਆਂ ਨੂੰ ਪੜ੍ਹ ਕੇ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਇਹਨਾਂ ਨੂੰ ਇਸ ਕਰਕੇ ਨਾ ਪੜ੍ਹੋ ਕਿ ਤੁਸੀਂ ਆਪ ਪੀ ਟੈਟ, ਸੀ ਟੈਟ ਜਾਂ ਫਿਰ ਆ ਮਾਸਟਰ ਕੈਡਰ ਕਲੀਅਰ ਕਰਨਾ। ਜਦੋਂ ਆਪ ਮੁਹਾਰੇ ਇੱਕ ਇੰਟਰਸਟਿੰਗ ਇੱਕ ਕੁਝ ਜਾਣਨ ਦੇ ਲਈ ਪੜ੍ਹੋਗੇ ਨਾ ਤਾਂ ਤੁਹਾਨੂੰ ਮਜ਼ਾ ਆਊਗਾ। ਔਰ ਇੱਕ ਕਹਾਣੀ ਦੇ ਰੂਪ ਚ ਪੜ੍ਹਿਆ ਕਰੋ, ਅਜ਼ਿਊਮ ਕਰਿਆ ਕਰੋ ਕਿ ਅੱਛਾ ਬੰਦਾ ਐਵੇਂ ਦਾ ਸੀਗਾ। ਆ ਕੱਲ ਪਰਸੋਂ ਮੈਂ ਦੋ ਤਿੰਨ ਰਾਈਟਰ ਕਰਵਾਏ ਸੀਗੇ। ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਕਿ ਜਦੋਂ ਕਿਸੇ ਰਾਈਟਰ ਦਾ ਨਾਮ ਪੜ੍ਹਦੇ ਨਾ, ਇੱਕ ਵਾਰੀ ਉਹਦੀ ਫੋਟੋ ਜੀ ਦੇਖ ਲਿਆ ਕਰੋ। ਫੋਟੋ ਨਾਲ ਕੀ ਹੋਊਗਾ ਕਿ ਸਾਨੂੰ ਪਤਾ ਲੱਗਦਾ ਉਹ ਰਾਈਟਰ ਕਿਵੇਂ ਦਾ ਸੀ, ਕਿਵੇਂ ਦਾ ਉਹਦਾ ਮਜ਼ਾਜ ਸੀਗਾ, ਪੱਗ ਬੰਨ੍ਹਣ ਦਾ ਸਟਾਈਲ, ਤਾਂ ਉਹ ਚੀਜ਼ਾਂ ਸਾਡੀ ਜ਼ਿਹਨ ਦੇ ਵਿੱਚ ਯਾਦ ਰਹਿੰਦੀਆਂ ਨੇ। ਮੈਂ ਜਦੋਂ ਬੀਐਡ ਕੀਤੀ ਤਾਂ ਮੈਨੂੰ ਉਹਦੇ 'ਚ ਇੱਕ ਚੀਜ਼ ਅੱਜ ਵੀ ਯਾਦ ਹੈ ਕਿ ਬੱਚਾ ਅੱਸੀ ਪਰਸੈਂਟ ਚੀਜ਼ਾਂ ਜਿਹੜੀਆਂ ਨੇ ਵਿਜ਼ੂਅਲਾਈਜ਼ ਕਰਕੇ ਸਿੱਖਦਾ ਹੈ। ਤਾਂ ਮੈਨੂੰ ਲੱਗਿਆ ਕਿ ਇਹ ਕਨਸੈਪਟ ਤੁਹਾਡੇ ਸਾਹਮਣੇ ਰੱਖਣਾ ਚਾਹੀਦਾ ਹੈ। ਸੋ ਇਸ ਕਨਸੈਪਟ ਦੇ ਨਾਲ ਹੀ ਅੱਜ ਦੇ ਅਸੀਂ ਰਾਈਟਰ ਦੇ ਬਾਰੇ ਗੱਲਬਾਤ ਕਰਾਂਗੇ। ਤੇ ਰਾਈਟਰ ਹੈਗੇ ਗੁਰਬਖਸ਼ ਸਿੰਘ ਪ੍ਰੀਤਲੜੀ, ਬਹੁਤ ਵੱਡਾ ਨਾਮ ਤੇ ਓਨੇ ਵੱਡੇ ਇਹਨਾਂ ਦੇ ਕੰਮ ਨੇ। ਤਾਂ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਹੱਥ ਲਿਖਤ ਦੇਖਦੇ ਹਾਂ। ਲਓ ਜੀ, ਆਹ ਦੇਖੋ ਪ੍ਰੀਤਲੜੀ, ਠੀਕ ਹੈ, ਆ ਉਹਨਾਂ ਦੀ ਤੇ ਆ ਤਿੰਨ ਇਕੱਤੀ ਤਿੰਨ ਉੱਨੀ ਸੌ ਛਿਆਹਠ ਦਾ ਰਾਈਟਰ ਲੈਟਰ ਹੈ ਸਾਡੇ ਕੋਲ ਜਿਹੜਾ ਅਸੀਂ ਪੜ੍ਹਨ ਜਾ ਰਹੇ ਹਾਂ। ਇਹਨਾਂ ਦੀ ਰਾਈਟਿੰਗ ਹੈ, ਹੈਂਡ ਰਿਟਨ ਨਮੂਨਾ ਹੈ ਇਹਨਾਂ ਦੀ ਰਾਈਟਿੰਗ ਦਾ। ਤੁਸੀਂ ਰਾਈਟਿੰਗ ਵੀ ਦੇਖ ਸਕਦੇ ਹੋ, ਕਾਫੀ ਰਾਈਟਰਾਂ ਦੀ ਆਪਾਂ ਨੂੰ ਰਾਈਟਿੰਗ ਦੇਖਣ ਨੂੰ ਮਿਲੀ ਸੀਗੀ। ਤੇ ਆਹ ਗੁਰਬਖਸ਼ ਸਿੰਘ ਦਾ ਹੱਥ ਲਿਖਤ ਨਮੂਨਾ ਜਿਹੜਾ ਸੀ ਦੇਖ ਕੇ ਹਟੇ। ਤੇ ਹੁਣ ਤੁਹਾਡਾ ਲੈਕਚਰ ਸ਼ੁਰੂ ਹੁੰਦਾ। ਮੈਨੂੰ ਕਈ ਵਿਦਿਆਰਥੀ ਕਹਿੰਦੇ ਸਰ ਇਹ ਤੋਂ ਪਹਿਲਾਂ ਤੁਸੀਂ ਦੱਸ ਦਿਓ, ਉਹ ਸਾਡੇ ਲਈ ਲਾਹੇਵੰਦ ਨਹੀਂ ਹੈ। ਪਰ ਮੈਂ ਕਹਿੰਦਾ ਕਿ ਕੱਲੀ ਕੱਲੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਦਾ ਇਹ ਤੁਹਾਡੇ ਜ਼ਿਹਨ 'ਚ, ਕੰਨਾਂ 'ਚ ਰਹੂਗੀ। ਮੈਨੂੰ ਅੱਜ ਵੀ ਵਿਦਿਆਰਥੀ ਕਹਿੰਦੇ ਕਿ ਸਰ ਜਦੋਂ ਅਸੀਂ ਪੇਪਰ 'ਚ ਬਹਿੰਦੇ ਆ ਨਾ, ਤੁਹਾਡੀਆਂ ਗੱਲਾਂ ਗੂੰਜ ਰਹੀਆਂ ਹੁੰਦੀਆਂ। ਤਾਂ ਬਈ ਵਿਦਿਆਰਥੀ ਸਾਥੀਓ, ਗੱਲ ਕਰਦੇ ਹਾਂ ਅਠਾਰਾਂ ਸੌ ਪਚਾਨਵੇਂ ਦੀ, ਜਦੋਂ ਇਹਨਾਂ ਦਾ ਜਨਮ ਹੁੰਦਾ। ਉੱਨੀ ਸੌ ਸਤੱਤਰ ਦੇ ਵਿੱਚ ਇਹ ਪਰਮਾਤਮਾ ਨੂੰ ਪਿਆਰੇ ਹੋ ਜਾਂਦੇ ਨੇ। ਸਿਆਲਕੋਟ ਪਾਕਿਸਤਾਨ ਦੇ ਵਿੱਚ ਤੇ ਵਸਨੀਕ ਪ੍ਰੀਤ ਨਗਰ ਜਿਹੜਾ ਇਹਨਾਂ ਨੇ ਵਸਾਇਆ ਸੀਗਾ। ਅੰਮ੍ਰਿਤਸਰ ਦੇ ਲਾਗੇ ਇੱਕ ਪਿੰਡ ਹੈਗਾ ਲੋਪੋਕੇ ਚੁਗਾਵਾਂ, ਤਾਂ ਉੱਥੇ ਹੀ ਸਾਨੂੰ ਇਹ ਪ੍ਰੀਤਨਗਰ ਜਿਹੜਾ ਦੇਖਣ ਨੂੰ ਮਿਲਦਾ, ਜਿੱਥੇ ਇਹਨਾਂ ਨੇ ਬੜਾ ਹੀ ਬਾਕਮਾਲ ਕਨਸੈਪਟ ਜਿਹੜਾ ਉਹ ਉਲੀਕਿਆ ਸੀਗਾ। ਬਲਵੰਤ ਗਾਰਗੀ ਦੀ ਗੱਲ ਕਰੀਏ, ਬਹੁਤ ਨੇੜਲੇ ਸੰਬੰਧ ਸੀਗੇ ਉਹਨਾਂ ਦੇ। ਤੇ ਭਾਈ ਆਪਾਂ ਕੱਲ ਪੂਰਨ ਸਿੰਘ ਨੂੰ ਪੜਿਆ ਸੀ, ਟੋਕੀਓ ਯੂਨੀਵਰਸਿਟੀ ਤੋਂ ਪੜਿਆ, ਕੈਮਿਸਟਰੀ ਦੇ ਵਿਦਵਾਨ ਸੀਗੇ। ਤੇ ਅੱਜ ਜਿਨ੍ਹਾਂ ਨੂੰ ਅਸੀਂ ਪੜਨ ਜਾ ਰਹੇ ਹਾਂ ਇਹ ਵੀ ਕਿਸੇ ਨਾਲੋਂ ਘੱਟ ਨਹੀਂ ਹੈ ਜੀ। ਇਹ ਹੈ ਇੰਜੀਨੀਅਰਿੰਗ ਦੀ ਅਮਰੀਕਾ ਤੋਂ ਡਿਗਰੀ ਜਿਹੜੀ ਇਹਨਾਂ ਨੇ ਕੀਤੀ ਹੋਈ ਹੈ।
ਗੁਰਬਖਸ਼ ਸਿੰਘ ਪ੍ਰੀਤਲੜੀ ਨੇ। ਤੇ ਤੁਸੀਂ ਇਹਨਾਂ ਦਾ ਚਿਹਰਾ ਦੇਖ ਸਕਦੇ ਹੋ, ਇਹ ਸਾਡੇ ਉਹ ਪੰਜਾਬੀ ਨੇ ਜਿਨ੍ਹਾਂ ਨੇ ਉਸ ਟਾਈਮ ਤੇ ਵੀ ਮੱਲਾਂ ਮਾਰੀਆਂ ਸੀ। ਆਹ ਦੇਖੋ ਚਿਹਰੇ ਇਹਨਾਂ ਦੇ, ਠੀਕ ਹੈ। ਤਾਂ ਅੱਜ ਅਸੀਂ ਇਹ ਸ਼ਖਸੀਅਤ ਬਾਰੇ ਜਾਣਕਾਰੀ ਹਾਸਲ ਕਰਾਂਗੇ। ਤਾਂ ਮੈਂ ਕਹਿਣਾ ਨਾ, ਜਦੋਂ ਮੇਥੋਂ ਪੜ੍ਹਦੇ ਹੁੰਦੇ ਹੋ, ਇਹ ਸੋਚਿਆ ਕਰੋ ਕਿ ਅੱਜ ਅਸੀਂ ਨਵਾਂ ਪੜ੍ਹਨਾ, ਰੱਟੇ ਨਾ ਲਾਇਆ ਕਰੋ, ਚੀਜ਼ਾਂ ਨੂੰ ਡੀਪਲੀ ਪੜ੍ਹਿਆ ਕਰੋ ਤੇ ਚੱਜ ਨਾਲ ਪੜ੍ਹਿਆ ਕਰੋ, ਠੀਕ ਹੈ। ਸੋ ਆਓ ਜੀ, ਵਕਤ ਜ਼ਾਇਆ ਨਹੀਂ ਕਰੀਏ, ਸ਼ੁਰੂ ਕਰਦੇ ਹਾਂ। ਸਿਆਲਕੋਟ ਪਾਕਿਸਤਾਨ ਦੇ ਵਿੱਚ ਪਹੁੰਚ ਚੁੱਕੇ ਹਾਂ। ਕੱਲ ਮੈਂ ਤੁਹਾਨੂੰ ਇੰਨੀ ਗੱਲ ਦੱਸਿਆ ਸੀ ਕਿ ਪਾਕਿਸਤਾਨ ਇੱਕ ਅਜਿਹੀ ਸਰਜ਼ਮੀਨ ਹੈ ਲਹਿੰਦਾ ਪੰਜਾਬ, ਜਿਹਦੇ ਵਿੱਚ ਮੋਸਟਲੀ ਸਾਡੇ ਰਾਈਟਰ ਜਿਹਨਾਂ ਉਹਨਾਂ ਦਾ ਜਨਮ ਹੋਇਆ। ਤਾਂ ਭਈ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਦੱਸਾਂ, ਸਭ ਤੋਂ ਪਹਿਲਾਂ ਅਸੀਂ ਇਹ ਦੇਖ ਲਈਏ ਵੀ ਯਾਦ ਕੀ ਕੀ ਕਰਨਾ, ਜਿਹੜੇ ਤੁਹਾਡੇ ਜਿੰਨਾ ਵੀ ਆ U G C NET ਦਾ ਐਗਜ਼ਾਮ ਆ ਰਿਹਾ, ਠੀਕ ਹੈ ਜੀ। ਇਸ ਤੋਂ ਇਲਾਵਾ ਸਾਡੇ ਕੋਲ ਮਾਸਟਰ ਕੈਡਰ ਹੈ, ਠੀਕ ਹੈ। ਮਾਸਟਰ ਕੈਡਰ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਤਾਂ ਸਾਡੇ ਕੋਲ ਆ ਪੀਜੀਟੀ ਹਰਿਆਣਾ ਵਾਲੀਆਂ ਪੋਸਟਾਂ ਨੇ। ਇਹ ਸਾਰਾ ਕੁਝ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਲਈ। ਗੱਲ ਕਰਦੇ ਹਾਂ ਕਿੱਤਾ ਇਹਨਾਂ ਦਾ ਪੱਤਰਕਾਰੀ ਹੈ। ਵੈਸੇ ਸਭ ਤੋਂ ਪਹਿਲਾਂ ਵਾਰਤਕ ਰਚਨਾ ਦੇ ਵਿੱਚ ਜ਼ਿਆਦਾ ਇਹਨਾਂ ਨੇ ਆਪਣਾ ਹੱਥ ਅਜਮਾਇਆ ਹੈ। ਤਾਂ ਕਈ ਵਾਰੀ ਕੀ ਹੁੰਦਾ, ਰਾਈਟਰ ਮੰਨ ਲਓ ਕਿ ਰਾਈਟਰ ਫੇਮਸ ਹੈਗਾ ਵਾਰਤਕ ਦੇ ਲਈ, ਬਟ ਬੱਚੇ ਨੂੰ ਉਲਝਾਉਣ ਲਈ ਉਹਦੀ ਕਵਿਤਾ ਪੁੱਛ ਲੈਂਦਾ ਹੈ। ਹੁਣ ਕੋਈ ਰਾਈਟਰ ਉਹ ਕਵਿਤਾ ਦਾ ਮਾਹਿਰ ਹੈ, ਬਟ ਰਾਈਟਰ ਕੀ ਕਰੂਗਾ, ਉਹਦੀ ਸਵੈ ਜੀਵਨੀ ਸਾਂ ਪੁੱਛ ਲੂਗਾ। ਤਾਂ ਤੁਸੀਂ ਇਹਨਾਂ ਚੀਜ਼ਾਂ ਤੋਂ ਵਾਕਿਫ ਰਹਿਣਾ ਥੋੜਾ ਜਿਹਾ। ਸਭ ਤੋਂ ਪਹਿਲਾਂ ਪਈ ਆਉਂਦਾ ਜੀ ਪ੍ਰੀਤ ਮਾਰਗ ਉੱਨੀ ਸੌ ਚੌਂਤੀ ਦੇ ਵਿੱਚ, ਫਿਰ ਆ ਜਾਂਦਾ ਹੈ ਸਾਵੀਂ ਪੱਧਰੀ ਜ਼ਿੰਦਗੀ ਉੱਨੀ ਸੌ ਤਰਤਾਲੀ ਦੇ ਵਿੱਚ, ਪਰਮ ਮਨੁੱਖ ਬਹੁਤ ਇੰਪੋਰਟੈਂਟ ਹੈ ਜੀ ਉੱਨੀ ਸੌ ਤਰਤਾਲੀ ਦੇ ਵਿੱਚ, ਠੀਕ ਹੈ। ਮੇਰੀਆਂ ਮੇਰੀਆਂ ਅਨਭੁੱਲ ਯਾਦਾਂ ਉੱਨੀ ਸੌ ਸੰਤਾਲੀ ਦੇ ਵਿੱਚ, ਠੀਕ ਹੈ। ਇੱਕ ਦੁਨੀਆ ਤੇ ਤੇਰਾਂ ਸੁਪਨੇ ਉੱਨੀ ਸੌ ਸੰਤਾਲੀ ਦੇ ਵਿੱਚ। ਇਹ ਵੰਡ ਦਾ ਜਿਹੜਾ ਹੈ ਆਪਣਾ ਆਪਣਾ ਕੀ ਕਹਿੰਦੇ ਆ, ਵੰਡ ਦਾ ਸਮਾਂ ਹੈ। ਚੰਗੇਰੀ ਦੁਨੀਆ, ਨਵਾਂ ਸ਼ਿਵਾਲਾ, ਠੀਕ ਹੈ। ਤਾਂ ਅੱਗੇ ਆ ਜਾਂਦਾ ਸਾਡੇ ਕੋਲ ਇਸ ਤੋਂ ਇਲਾਵਾ ਜ਼ਿੰਦਗੀ ਦੀ ਰਾਸ, ਠੀਕ ਹੈ, ਤੇ ਜ਼ਿੰਦਗੀ ਦੀ ਵਾਟ। ਸੋ ਜ਼ਿੰਦਗੀ ਲਫ਼ਜ਼ ਇਹਨਾਂ ਨੇ ਬਹੁਤ ਇਸਤੇਮਾਲ ਕੀਤਾ ਵਾਰਤਕ ਦੇ ਵਿੱਚ। ਹੁਣ ਦੇਖੋ ਆਪਾਂ ਯਾਦ ਕਰਨੀਆਂ ਜਿਹੜੀਆਂ, ਪ੍ਰੀਤ ਮਾਰਗ ਉੱਨੀ ਸੌ ਸੈਂਤੀ, ਇੱਥੋਂ ਪਤਾ ਲੱਗ ਹੀ ਜਾਣਾ ਕਿ ਪ੍ਰੀਤਲੜੀ ਨੇ ਲਿਖੀ ਹੈ। ਸਭ ਤੋਂ ਜ਼ਿਆਦਾ ਸਾਵੀਂ ਪੱਧਰੀ ਜ਼ਿੰਦਗੀ, ਜ਼ਿੰਦਗੀ ਲਫ਼ਜ਼ ਜਿਹੜਾ ਸਭ ਤੋਂ ਜ਼ਿਆਦਾ ਆਪਣੀਆਂ ਰਾਈਟਿੰਗਸ ਤੇ ਟਾਈਟਲ ਦੇ ਵਿੱਚ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਇਸਤੇਮਾਲ ਕੀਤਾ ਹੈ। ਉੱਨੀ ਸੌ ਤਰਤਾਲੀ ਦੇ ਵਿੱਚੋਂ ਸ਼ੁਰੂ ਹੋਊਗਾ ਇਹਨਾਂ ਦਾ। ਫਿਰ ਸਭ ਤੋਂ ਜ਼ਿਆਦਾ ਪਰਮ ਮਨੁੱਖ ਵੀ ਤਰਤਾਲੀ ਦੇ ਵਿੱਚ, ਤਰਤਾਲੀ is my favourite number, ਤੋਂ ਇੱਥੋਂ ਯਾਦ ਕਰ ਲਓ ਆਪਣੇ। ਸਾਵੀਂ ਪੱਧਰੀ ਜ਼ਿੰਦਗੀ ਉੱਨੀ ਸੌ ਤਰਤਾਲੀ, ਪਰਮ ਮਨੁੱਖ ਉੱਨੀ ਸੌ ਤਰਤਾਲੀ, ਫਿਰ ਉਸ ਤੋਂ ਬਾਅਦ ਵੰਡ ਆਉਂਦੀ ਹੈ ਜੀ ਉੱਨੀ ਸੌ ਸੰਤਾਲੀ ਦੇ ਵਿੱਚ। ਤੇ ਇੱਕ ਪਾਸੇ ਵੰਡ ਹੋਈ ਸੀ ਤੇ ਇੱਕ ਪਾਸੇ ਇਹਨਾਂ ਦੀਆਂ ਰਾਈਟਿੰਗਸ ਦੇਖਣ ਨੂੰ ਮਿਲਦੀਆਂ। ਮੇਰੀਆਂ ਅਭੁੱਲ ਯਾਦਾਂ, ਕਿਉਂਕਿ ਮਾਈਗ੍ਰੇਟ ਕੀਤੇ ਹੈ। ਇੱਕ ਦੁਨੀਆ ਤੇ ਤੇਰਾਂ ਸੁਪਨੇ, ਇੱਕ ਦੁਨੀਆ ਤੇ ਮੇਰੇ ਸੁਪਨੇ ਕਿੰਨੇ ਨੇ? ਤੇਰਾਂ ਸੁਪਨੇ ਨੇ, ਠੀਕ ਹੈ। ਚੰਗੇਰੀ ਦੁਨੀਆ, ਇਹ ਸਾਰੀਆਂ ਰਾਈਟਿੰਗਸ ਉਹਨਾਂ ਨੂੰ ਉੱਨੀ ਸੌ ਸੰਤਾਲੀ ਤੇ ਦੇਖਣ ਨੂੰ ਮਿਲਦੀਆਂ ਨੇ। ਨਵਾਂ ਸ਼ਿਵਾਲਾ ਵੈਰੀ ਇੰਪੋਰਟੈਂਟ ਹੈ, ਠੀਕ ਹੈ ਜੀ। ਤੇ ਜ਼ਿੰਦਗੀ ਰਾਸ ਫਿਰ ਸੰਤਾਲੀ ਤੋਂ ਬਾਅਦ ਸਿੱਧਾ ਦਸ ਸਾਲ ਬਾਅਦ ਆਪਾਂ ਸਤਵੰਜਾ ਚ ਜਾਣਾ, ਜ਼ਿੰਦਗੀ ਦੀ ਰਾਸ ਤੇ।
ਜ਼ਿੰਦਗੀ ਦੀ ਵਾਟ। ਸੋ ਜ਼ਿੰਦਗੀ ਇਸਤੇਮਾਲ ਇਹਨਾਂ ਨੇ ਕੀਤਾ ਹੈ, ਬਹੁਤ ਜ਼ਿਆਦਾ ਇਸਤੇਮਾਲ ਕੀਤਾ। ਕਈ ਵਾਰੀ ਅਸੀਂ ਸਾਰੀਆਂ ਰਚਨਾਵਾਂ ਨਹੀਂ ਕਰ ਸਕਦੇ, ਤਾਂ ਮੈਂ ਕਹਿੰਦਾ ਕਿ ਐਵੇਂ ਯਾਦ ਕਰ ਲਓ। ਇਹ ਹੈਗੀਆਂ ਵਾਰਤਕ। ਆਓ ਇੱਕ ਵਾਰੀ ਯਾਦ ਕਰਦੇ ਹਾਂ, ਫਿਰ ਆਪਾਂ ਦੇਖਣਾ ਕਿ ਇਹਨਾਂ ਨੇ ਪ੍ਰੀਤ ਮਾਰਗ ਤਰਤਾਲੀ ਦੇ ਵਿੱਚ, ਪਰਮ ਮਨੁੱਖ ਤਰਤਾਲੀ ਦੇ ਵਿੱਚ ਤੇ ਸਾਵੀਂ ਪੱਧਰੀ ਜ਼ਿੰਦਗੀ ਤਰਤਾਲੀ ਦੇ ਵਿੱਚ, ਤਿੰਨ ਚੀਜ਼ਾਂ, ਸੌਰੀ ਚੌਂਤੀ ਤਰਤਾਲੀ, ਉਲਟਾ ਕਰ ਦੋ ਨਾ, ਚੌਂਤੀ ਨੂੰ ਤਰਤਾਲੀ ਬਣਾ ਦੋ ਤਾਂ ਆਪਣੇ ਕੋਲ ਆ ਜਾਂਦਾ ਪ੍ਰੀਤ ਮਾਰਗ, ਸਾਵੀਂ ਪੱਧਰੀ ਜ਼ਿੰਦਗੀ, ਪਰਮ ਮਨੁੱਖ ਆ ਗਿਆ, ਫਿਰ ਮੇਰੀਆਂ ਅਣਭੁੱਲ ਯਾਦਾਂ ਆ ਜਾਂਦਾ, ਅਭੁੱਲ ਯਾਦਾਂ ਸੰਤਾਲੀ, ਇੱਕ ਦੁਨੀਆ ਤੇ ਤੇਰਾਂ ਸੁਪਨੇ, ਚੰਗੇਰੀ ਦੁਨੀਆ, ਨਵਾਂ ਸ਼ਿਵਾਲਾ, ਜ਼ਿੰਦਗੀ ਦੇ ਰਸ, ਜ਼ਿੰਦਗੀ ਦੀ ਵਾਟ। ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਜਿਹੜਾ ਇੰਪੋਰਟੈਂਟ ਇਹਨਾਂ ਦਾ ਰਹਿ ਜਾਂਦਾ ਹੈ ਸਾਡੇ ਕੋਲ, ਤਾਂ ਉਹ ਹੈਗਾ, ਇੱਕ ਮਿੰਟ, ਕਹਾਣੀ ਸੰਗ੍ਰਹਿ। ਕਹਾਣੀ ਦੀ ਗੱਲ ਕਰੀਏ, ਪ੍ਰੀਤ ਕਹਾਣੀਆਂ, ਪ੍ਰੀਤ ਲਫ਼ਜ਼ ਤੁਹਾਨੂੰ ਪਤਾ, ਨਾਗ ਪ੍ਰੀਤ ਦਾ ਜਾਦੂ ਵੈਰੀ ਇੰਪੋਰਟੈਂਟ, ਜਿੱਥੇ ਪ੍ਰੀਤ ਲਫ਼ਜ਼ ਬਹੁਤ ਯੂਜ਼ ਕੀਤਾ ਇਹਨਾਂ ਨੇ। ਅੱਗੇ ਅਸਮਾਨੀ ਮਹਾਨਦੀ, ਠੀਕ ਹੈ, ਵਿਨੋ ਵੀਨਾ ਵਿਨੋਦ ਇੰਪੋਰਟੈਂਟ ਹੈ, ਪ੍ਰੀਤਾਂ ਦੇ ਪਹਿਰੇਦਾਰ, ਭਾਬੀ ਮੈਣਾ ਬੜੀ ਇੰਪੋਰਟੈਂਟ ਹੈ, ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ ਉੱਨੀ ਸੌ ਉਣੰਜਾ ਦੀ ਬਹੁਤ ਬੜੀ ਬਾਕਮਾਲ ਰਚਨਾ ਹੈ ਇਹਨਾਂ ਦੀ। ਅੱਗੇ ਜ਼ਿੰਦਗੀ ਦੇ ਜ਼ਿੰਦਗੀ ਵਾਰਿਸ ਹੈ, ਬਸ ਇੰਨੀਆਂ ਚੀਜ਼ਾਂ ਯਾਦ ਕਰ ਲੈਣਾ ਚੋ। ਪ੍ਰੀਤ ਕਹਾਣੀਆਂ, ਨਾਗਪ੍ਰੀਤ ਦਾ ਜਾਦੂ ਵੈਰੀ ਇੰਪੋਰਟੈਂਟ, ਅਸਮਾਨੀ ਮਹਾਨਦੀ, ਤੇ ਅੱਗੇ ਆ ਜਾਂਦਾ ਵੀਨਾ ਵਿਨੋਦ, ਪ੍ਰੀਤ ਪ੍ਰੀਤਾਂ ਦੇ ਪਹਿਰੇਦਾਰ, ਭਾਬੀ ਮੈਣਾ ਬੜਾ ਇੰਪੋਰਟੈਂਟ ਹੈ ਛਿਆਲੀ ਚ, ਸ਼ਬਨਮ ਵੀ ਯਾਦ ਕਰ ਸਕਦੇ ਹੋ ਤੁਸੀਂ। ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ ਵੈਰੀ ਵੈਰੀ ਇੰਪੋਰਟੈਂਟ, ਜ਼ਿੰਦਗੀ ਵਾਰਿਸ ਹੈ, ਇਹ ਇੰਪੋਰਟੈਂਟ ਹੈ ਇਹਨਾਂ ਦਾ, ਗੁਰਬਖਸ਼ ਸਿੰਘ ਪ੍ਰੀਤਲੜੀ ਕਹਾਣੀ ਦੀ ਜੇ ਅਸੀਂ ਗੱਲ ਕਰਦੇ ਹਾਂ, ਠੀਕ ਹੈ। ਪ੍ਰੀਤ ਨਾ ਕਹਾਣੀਆਂ, ਨਾਗਪ੍ਰੀਤ ਦਾ ਜਾਦੂ ਆ ਗਿਆ, ਅਸਮਾਨੀ ਮਹਾ ਨਦੀਆਂ ਤੇ ਵੀਨਾ ਵਿਨੋਦ, ਭਾਬੀ ਮੈਣਾ, ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ, ਪਹਿਰੇਦਾਰ ਪ੍ਰੀਤਾਂ ਦੇ, ਤਾਂ ਇਹ ਸੌਖੇ ਸੀਗੇ ਨਾ। ਨਾਵਲ ਜਿਹੜਾ ਹੈ ਅਣਵਿਆਹੀ ਮਾਂ, ਵੈਰੀ ਇੰਪੋਰਟੈਂਟ, ਨਾਵਲ ਵੀ ਇਹਨਾਂ ਦਾ ਯਾਦ ਕਰੋ, ਅਣਵਿਆਹੀ ਮਾਂ, ਇਹ ਚੋਂ ਤੇ ਆਪਣੇ ਆਪ ਡਾਊਟ ਲੱਗਦਾ, ਅਣਵਿਆਹੀ ਮਾਂ। ਫਿਰ ਇੱਕ ਹੈ ਰੁੱਖਾਂ ਦੀ ਜਰਾਂਦ ਤਿਹੱਤਰ ਦੇ ਵਿੱਚ, ਇੰਪੋਰਟੈਂਟ ਹੈ। ਹੁਣ ਅਣਵਿਆਹੀ ਮਾਂ ਦਾ ਮਤਲਬ ਹੁੰਦਾ ਰੁੱਖਾਂ ਦੀ ਜਰਾਂਦ, ਅਣਵਿਆਹੀ ਮਤਲਬ ਮਾਂ ਵੀ ਹੈ ਪਰ ਉਹਦਾ ਵਿਆਹ ਨਹੀਂ ਹੋਇਆ। ਦੇਖੋ ਟਾਈਟਲ ਕਿੰਨਾ ਬਾਕਮਾਲ ਹੈ ਨਾ, ਤੇ ਰੁੱਖਾਂ ਦੀ ਜਰਾਂਦ। ਨਾਟਕ ਜਿਹੜਾ ਇੰਪੋਰਟੈਂਟ ਹੈ ਇਹਨਾਂ 'ਚ, ਵੈਸੇ ਨਾਟਕ ਜ਼ਿਆਦਾ ਇੰਪੋਰਟੈਂਟ ਨਹੀਂ ਹੈਗਾ, ਨਾ ਹੀ ਕਿਸੇ ਨੇ ਪੁੱਛਣਾ। ਤੇ ਅੱਗੇ ਸਵੈ ਜੀਵਨੀ ਬੜੀ ਇੰਪੋਰਟੈਂਟ ਹੈ, ਮੇਰੀ ਜੀਵਨ ਕਹਾਣੀ ਉੱਨੀ ਸੌ ਉਣੰਜਾ, ਆਹ ਟਾਈਮ ਪੀਰੀਅਡ ਬਹੁਤ ਯਾਦ ਕਰਨਾ ਜ਼ਰੂਰੀ ਹੈ। ਟਾਈਮ ਪੀਰੀਅਡ ਇਹਨਾਂ ਦਾ ਬੜਾ ਹੀ ਬਾਕਮਾਲ ਰਹੇਗਾ ਕਿਉਂਕਿ ਇਹ 'ਚੋਂ ਸਵਾਲ ਆਉਂਦੇ ਆ ਟਾਈਮ ਪੀਰੀਅਡ ਦੇ ਵਿੱਚੋਂ, ਠੀਕ ਹੈ। ਮੰਜ਼ਿਲ ਦਿਸ ਗਈ, ਮੇਰੀ ਜੀਵਨ ਕਹਾਣੀ ਭਾਗ ਤੀਜਾ, ਤਾਂ ਇੱਥੇ ਯਾਦ ਕਰੋ ਪਹਿਲਾਂ ਮੇਰੀ ਜੀਵਨ ਕਹਾਣੀ, ਮੰਜ਼ਿਲ ਦਿਸ ਗਈ ਤੇ ਮੇਰੀ ਜੀਵਨ ਕਹਾਣੀ ਭਾਗ ਤਿੰਨ, ਉੱਨੀ ਸੌ ਉਣੰਜਾ, ਚੌਂਹਠ ਤੇ ਅਠੱਤਰ, ਉਣੰਜਾ, ਚੌਂਹਠ, ਤੇ ਅਠੱਤਰ। ਹੁਣ ਯਾਦ ਕਰੋ, ਉਣੰਜਾ ਹੈ, ਉਣੰਜਾ ਨੂੰ ਚੌਂਹਠ ਬਣਾਉਣਾ, ਚੁਆਸੀ ਆ ਗਿਆ, ਇਹਨੂੰ ਅਠੱਤਰ ਬਣਾਉਣਾ, ਛੇ ਤੋਂ ਬਾਅਦ ਸੱਤ, ਚਾਰ ਦੂਣੀ ਅੱਠ। ਮਤਲਬ ਮੈਂ ਉਣੰਜਾ ਯਾਦ ਕਰ ਲਿਆ। ਇਹ ਤੋਂ ਬਾਅਦ ਨੌਂ ਨੂੰ ਤੁਸੀਂ ਛੇ ਬਣਾ ਕੇ ਇਹਨੂੰ ਚਾਰ ਕਰਤਾ, ਠੀਕ ਹੈ, ਚਾਰ ਦੂਣੀ ਅੱਠ ਤੇ ਛੇ ਤੇ ਇੱਕ ਸੱਤ। ਲਓ ਜੀ, ਇੱਥੋਂ ਗੱਲ ਯਾਦ ਹੋ ਗਈ। ਉਣੰਜਾ, ਚੁਆਸੀ ਤੇ ਅਠੱਤਰ। ਸਵੈ ਜੀਵਨੀਆਂ ਕਿੰਨੀਆਂ ਆਪਣੇ ਕੋਲ? ਤਿੰਨ ਨੇ। ਕਿਹੜੀਆਂ ਕਿਹੜੀਆਂ ਸਵੈ ਜੀਵਨੀਆਂ ਤੁਸੀਂ ਦੇਖ ਸਕਦੇ ਹੋ? ਮੇਰੀ ਜੀਵਨ ਕਹਾਣੀ ਭਾਗ ਪਹਿਲਾ, ਮੰਜ਼ਿਲ ਦਿਸ ਗਈ ਤੇ ਮੇਰੀ ਜੀਵਨ ਕਹਾਣੀ ਭਾਗ ਤੀਜਾ। ਇਹ ਰਾਈਟਿੰਗਸ ਹੋ ਗਈਆਂ ਉਹਨਾਂ ਦੀਆਂ। ਉਸ ਤੋਂ ਬਾਅਦ ਅਨੁਵਾਦ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਏਸ਼ੀਆ ਦਾ ਚਾਨਣ, ਮਹਾਕਾਵ ਹੈ ਇਹਨਾਂ ਦਾ, ਠੀਕ ਹੈ, ਅਨੁਵਾਦ ਹੈ ਜੀ। ਇੱਕ ਮਾਂ ਨਾਵਲ ਜਿਹੜਾ ਗੋਰਕੀ ਦਾ, ਉਹ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ। ਘਾਹ ਦੀਆਂ ਪੱਤੀਆਂ, ਜ਼ਿੰਦਗੀ ਦੇ ਰਾਹਾਂ ਦੇ, ਦੁਨੀਆ ਇੱਕ ਮਹਿਲ, ਇਹ ਸਫਰਨਾਮਾ ਹੈ ਇਹਨਾਂ ਦਾ, ਠੀਕ ਹੈ। ਅਨੁਵਾਦਿਤ ਨੇ ਇਹ ਇਹ ਏਸ਼ੀਆ ਦਾ ਚਾਨਣ, ਮਾਂ ਨਾਵਲ ਹੈ ਗੋਰਕੀ ਜੀ ਦਾ। ਔਰ ਜੇ ਆਪਾਂ ਗੱਲ ਕਰੀਏ ਟਰਾਂਸਲੇਸ਼ਨ ਦੇ, ਬਹੁਤ ਜ਼ਿਆਦਾ ਇਹਨਾਂ ਦਾ ਕੰਮ ਹੈ, ਟਰਾਂਸਲੇਸ਼ਨ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਕੰਮ ਹੈ। ਤਾਂ ਤੁਸੀਂ ਇਹਨੇ ਦੁਨੀਆ ਇੱਕ ਮਹਿਲ ਸਫਰਨਾਮਾ ਹੈ ਵੈਸੇ ਤਾਂ, ਤੇ ਜ਼ਿੰਦਗੀ ਦੇ ਰਾਹਾਂ ਤੇ ਜੀਵਨੀ ਹੈ ਇਹ, ਚਾਨਣ ਮਹਾਕਾਵਿ ਨਾਵਲ ਗੋਰਕੀ ਦਾ ਹੈ। ਤਾਂ ਲਾਹੌਰ ਤੇ ਅੰਮ੍ਰਿਤਸਰ ਦੇ ਵਿਚਕਾਰ ਲੋਪੋਕੇ ਪਿੰਡ ਵਿੱਚ ਪੰਦਰਾਂ ਏਕੜ ਜ਼ਮੀਨ ਖਰੀਦ ਕੇ ਪ੍ਰੀਤਨਗਰ ਕਸਬੇ ਦਾ ਜਿਹੜੀ ਸਥਾਪਨਾ ਇਹਨਾਂ ਨੇ ਕੀਤੀ ਸੀਗੀ। ਅੱਗੇ ਮਾਸਿਕ ਜਿਹੜਾ ਰਸਾਲਾ ਸੀ ਪ੍ਰੀਤ ਲੜੀ, ਉੱਨੀ ਸੌ ਤੇਤੀ ਦੇ ਵਿੱਚ ਇਹਨਾਂ ਆਰੰਭ ਕਰਤਾ ਸੀਗਾ। ਬਾਲ ਸੰਦੇਸ਼ ਉੱਨੀ ਸੌ ਬਿਆਲੀ ਦੇ ਵਿੱਚ। ਭਾਸ਼ਾ ਵਿਭਾਗ ਵਿੱਚੋਂ ਵਰੇ ਦਾ ਸ਼੍ਰੋਮਣੀ ਸਾਹਿਤਕਾਰ, ਭਾਸ਼ਾ ਤਿੰਨ ਵਾਰੀ ਪਹਿਲਾ ਸਾਹਿਤਕ ਨਾਮ ਮਿਲਿਆ ਹੈ। ਗੋਰਕੀ ਦੇ ਨਾਵਲ ਮਾਂ ਦੇ ਅਨੁਵਾਦ ਲਈ ਸੋਵੀਅਤ ਲੈਂਡ ਨਹਿਰੂ ਅਨੁਵਾਦ ਮਿਲਿਆ ਹੈ। ਪ੍ਰਧਾਨ ਰਹੇ ਹੈ ਸਾਹਿਤ ਅਕਾਦਮੀ ਦੇ, ਤਾਂ ਮੀਤ ਪ੍ਰਧਾਨ All India Peace Council, fellow Sahitya Akademi Delhi, Sahitya Akademi Ludhiana, ਠੀਕ ਹੈ। ਤਾਂ ਆਹ ਸਾਰੇ ਇਹਨਾਂ ਨੇ ਅਹੁਦੇ ਸੰਭਾਲੇ ਸੀਗੇ ਆਪਣੀ ਜ਼ਿੰਦਗਾਨੀ ਦੇ ਵਿੱਚ, ਠੀਕ ਹੈ ਜੀ। ਤੇ ਇਹ ਸਾਰੀ ਰਾਈਟਿੰਗ ਸੀਗੀਆਂ। ਆਪਾਂ ਪ੍ਰੀਤ ਲੜੀ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਆਹ ਸਾਨੂੰ ਦੇਖਣ ਨੂੰ ਮਿਲਿਆ। ਅਨੁਵਾਦ ਦੇ ਵਿੱਚੋਂ ਇਸ ਵਾਰੀ ਸਵਾਲ ਆਇਆ ਸੀਗਾ U G C NET ਦੇ ਵਿੱਚੋਂ, ਤੁਸੀਂ ਪਲੀਜ਼ ਧਿਆਨ ਨਾਲ ਦੇਖੋ। ਮੇਰੀ ਜੀਵਨ ਕਹਾਣੀ ਮੰਜ਼ਿਲ ਦਿਸ ਗਈ ਤੇ ਜੀਵਨ ਕਹਾਣੀ ਦੋ ਉਣੰਜਾ, ਚੁਆਸੀ, ਅਠੱਤਰ, ਅਣਵਿਆਹੀ ਮਾਂ ਤੇ ਰੁੱਖਾਂ ਦੀ ਜਰਾਂਦ, ਪ੍ਰੀਤ ਕਹਾਣੀਆਂ, ਨਾਗਪ੍ਰੀਤ ਦਾ ਜਾਦੂ, ਅਸਮਾਨੀ ਮਹਾਨਦੀ, ਵੀਣਾ ਵਿਨੋਦ ਪ੍ਰੀਤ, ਭਾਬੀ ਮੈਣਾ ਸ਼ਬਨਮ ਬਹੁਤ ਇੰਪੋਰਟੈਂਟ ਹੈ, ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ, ਇਹ ਗੁਰਬਖਸ਼ ਸਿੰਘ ਪ੍ਰੀਤ ਲੜੀ ਦਾ ਹੈ ਸਾਡੇ ਕੋਲ ਸਮੁੱਚਾ ਇਤਿਹਾਸ। ਤੇ I hope ਕਿ ਤੁਹਾਨੂੰ ਆ ਵੀ ਵੀਡੀਓ ਬੜੀ ਬਾਕਮਾਲ ਲੱਗੀ ਹੋਊਗੀ। ਵਨ ਡੇ ਵਨ ਕਨਸੈਪਟ ਦੇ ਵਿੱਚ ਅਸੀਂ ਪੜ੍ਹ ਰਹੇ ਹਾਂ ਜੀ ਬਹੁਤ ਸਾਰੇ ਰਾਈਟਰ ਜਿਹੜੇ ਪੰਜਾਬੀ ਦੇ ਜਿੰਨੇ ਵੀ ਇਮਤਿਹਾਨ ਨੇ ਉਹਨਾਂ ਦੇ ਵਿੱਚ ਪੁੱਛੇ ਜਾਂਦੇ ਨੇ, ਤਾਂ ਉਹਨਾਂ ਨੂੰ ਮੈਂ ਬੜੇ ਹੀ ਬਾਕਮਾਲ ਤਰੀਕੇ ਦੇ ਨਾਲ ਕਰਵਾ ਰਿਹਾ ਹਾਂ। ਜੇਕਰ ਭਾਈ ਤੁਹਾਨੂੰ ਚੰਗਾ ਲੱਗ ਰਿਹਾ ਮੇਰੇ ਨਾਲ ਪੜ੍ਹਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਦੇ ਨਾਲ, ਜਿੱਥੇ ਤੁਸੀਂ ਹੋਰ ਵਿਦਿਆਰਥੀਆਂ ਨੂੰ ਇੰਸਪਾਇਰ ਕਰ ਸਕਦੇ ਹੋ, ਮੇਰੇ ਨਾਲ ਜੁੜ ਸਕਦੇ ਹੋ, ਤਾਂ ਇਹ ਕੰਮ ਜ਼ਰੂਰ ਕਰ ਦਿਓ, ਕਿਉਂਕਿ ਮੈਂ ਕਹਿੰਦਾ ਕਿ ਚੰਗੀਆਂ ਚੀਜ਼ਾਂ ਨੂੰ ਜੇਕਰ ਤੁਸੀਂ ਸੁਣੋਗੇ, ਪੜ੍ਹੋਗੇ, ਸ਼ੇਅਰ ਕਰੋਗੇ, ਤਾਂ ਤੁਹਾਡਾ ਵੀ ਫਾਇਦਾ ਤੇ ਸਾਡਾ ਵੀ। ਤੇ ਬਾਕੀ ਪੰਜਾਬੀ, ਸਮੁੱਚੀ ਪੰਜਾਬੀ, ਪੰਜਾਬ ਪੰਜਾਬੀ ਦੀ ਗੱਲ ਕਰੀਏ ਤਾਂ ਇੱਕ ਹੁੰਗਾਰਾ ਮੇਰੇ ਵੱਲੋਂ ਕਿ ਬਈ ਆਓ ਰਲ ਕੇ ਅਸੀਂ ਪੰਜਾਬੀ ਦੇ ਪਹਿਰੇਦਾਰ ਬਣੀਏ, ਪੰਜਾਬੀ ਨੂੰ ਪੜ੍ਹੀਏ ਤੇ ਪੜ੍ਹਾਈਏ। ਬਾਕੀ ਬਹੁਤ ਬਹੁਤ ਸ਼ੁਕਰੀਆ। ਤੇ ਜਿਹੜੇ ਵਿਦਿਆਰਥੀ ਮੇਰੇ ਨਾਲ ਜੁੜਨਾ ਚਾਹੁੰਦੇ ਮੇਰੇ ਕੋਰਸ ਦੇ ਵਿੱਚ, ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਕੋਰਸ ਵੀ ਹੈ ਜੀ, ਤੁਸੀਂ ਉਹਦੇ ਵਿੱਚ ਜੁੜ ਸਕਦੇ ਹੋ ਮੇਰੇ ਨਾਲ। ਉਸ ਕੋਰਸ ਦੇ ਵਿੱਚ ਤੁਹਾਨੂੰ U G C NET J R F ਹੈ, ਮਾਸਟਰ ਕੈਡਰ ਦੇ ਵੀ ਮੈਂ ਬੈਚ ਸ਼ੁਰੂ ਕੀਤਾ ਹੋਇਆ, ਆਨਗੋਇੰਗ ਚੱਲ ਰਹੇ ਨੇ। ਕੋਈ ਵੀ ਕੁਐਰੀ ਹੈ, ਤੁਸੀਂ ਇਸ ਜਿਹੜਾ ਸਾਡੇ ਕੋਲ ਕੰਟੈਕਟ ਨੰਬਰ ਹੈ ਤੇ ਕਰ ਸਕਦੇ ਹੋ, ਜੁੜ ਸਕਦੇ ਹੋ। ਬਾਕੀ ਬਹੁਤ ਬਹੁਤ ਸ਼ੁਕਰੀਆ ਜੀ ਮੇਰੇ ਨਾਲ ਜੁੜਨ ਦੇ ਲਈ। ਤੇ ਇਹਦੀ ਪੀਡੀਐਫ ਲੈਣ ਲਈ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ Link ਹੋਊਗਾ ਟੈਲੀਗ੍ਰਾਮ ਚੈਨਲ ਦਾ, ਉਹ ਜੁਆਇਨ ਕਰ ਸਕਦੇ ਹੋ। ਤੇ ਪੰਜਾਬ ਦੇ ਜਿੰਨੇ ਵੀ ਇਮਤਿਹਾਨ ਨੇ, ਉਹਨਾਂ ਦੇ ਲਈ ਪੰਜਾਬੀ ਕੋਰਸ ਵੀ ਮੈਂ ਜਲਦੀ ਸ਼ੁਰੂ ਕਰੂੰਗਾ। ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਮੈਨੂੰ ਵੇਖਣ ਦੇ ਲਈ। ਔਰ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਉਹਨਾਂ ਵਿਦਿਆਰਥੀਆਂ ਦੀ ਮਦਦ ਕੀਤੀ ਜਾਏ ਜਿਹੜੇ ਇਕਨੋਮਿਕਲੀ ਸਾਊਂਡ ਨਹੀਂ ਹੈਗੇ। ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਮੇਰੀ ਹੈਲਪ ਦੀ ਜ਼ਰੂਰਤ ਹੈ, ਮੈਂ ਤੁਹਾਡੇ ਨਾਲ ਹਾਂ। ਬਾਕੀ ਬਹੁਤ ਬਹੁਤ ਸ਼ੁਕਰੀਆ ਇਸ ਸੈਸ਼ਨ ਦੇ ਜੁੜਨ ਸੈਸ਼ਨ ਦੇ ਵਿੱਚ ਜੁੜਨ ਦੇ ਲਈ, ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਮਿਲਦੇ ਹਾਂ ਜੀ ਅਗਲੇ ਸੈਸ਼ਨ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ। ਪੰਜਾਬ, ਪੰਜਾਬੀ, ਪੰਜਾਬੀ।